ਸੀਆਈਏ ਸਟਾਫ ਖਰੜ ਦੇ ਇੰਚਾਰਜ ਇੰਸਪੈਕਟਰ ਹਰਮਿੰਦਰ ਸਿੰਘ ਦੀ ਨਿਗਰਾਨੀ ਹੇਠ ਸੀਆਈਏ ਸਟਾਫ ਦੇ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਕੋਲੋਂ ਦੋ ਨਜਾਇਜ਼ ਹਥਿਆਰ ਤੇ ਕਾਰ.ਤੂਸ ਬਰਾਮਦ ਕੀਤੇ ਨੇ। ਦੱਸ ਦਈਏ, ਅੱਜ ਖਰੜ ਵਿਖੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਹਰਸਿਮਰਨ ਸਿੰਘ ਛੇਤਰਾ, ਡੀਐਸਪੀ ਇਨਵੈਸਟੀਗੇਸ਼ਨ ਜ਼ਿਲ੍ਹਾ ਮੋਹਾਲੀ ਨੇ ਦੱਸਿਆ ਹੈ ਕਿ 25 ਮਈ ਨੂੰ ਸਟਾਫ ਦੀ ਇੱਕ ਪਾਰਟੀ ਨਾਭਾ ਸਾਹਿਬ ਜ਼ੀਰਕਪੁਰ ਵਿਖੇ ਮੌਜੂਦ ਸੀ ਤਾਂ ਰਜਿੰਦਰ ਸਿੰਘ ਨੂੰ ਇਤਲਾਹ ਮਿਲੀ ਸੀ ਕਿ ਸੁਭਾਸ਼ ਕੁਮਾਰ ਵਾਸੀ ਮਕਾਨ ਨੰਬਰ 51 ਬਾਦਲ ਕਲੋਨੀ ਜ਼ੀਰਕਪੁਰ, ਜਿਸ ਦਾ ਪਿਛੋਕੜ ਯੂਪੀ ਦਾ ਹੈ, ਉਸ ਵੱਲੋਂ ਯੂਪੀ ਤੋਂ ਗੈਰ ਕਾਨੂੰਨੀ ਢੰਗ ਦੇ ਨਾਲ ਹਥਿਆਰ ਲਿਆ ਕੇ ਪੰਜਾਬ ਵਿੱਚ ਸਪਲਾਈ ਕਰਦੇ ਨੇ ਤੇ ਉਸਨੇ ਜ਼ੀਰਕਪੁਰ ਖੇਤਰ ਵਿੱਚ ਗੈਰ ਕਾਨੂੰਨੀ ਹਥਿਆਰ ਸਪਲਾਈ ਕਰਨ ਦੇ ਆਰਡਰ ਵੀ ਜਿਹੜੇ ਨੇ ਉਹ ਫੜੇ। ਇਸ ਸੰਬੰਧੀ ਪੁਲਿਸ ਨੇ ਸੁਭਾਸ਼ ਕੁਮਾਰ ਖਿਲਾਫ ਥਾਣਾ ਜ਼ੀਰਕਪੁਰ ਵਿਖੇ ਅਸਲਾ ਐਕਟ ਤਹਿਤ ਕੇਸ ਦਰਜ ਕਰਕੇ ਉਸ ਨੂੰ ਗ੍ਰਿਫਤਾਰ ਕਰ ਲਿਆ ਹੈ ਤੇ ਉਸਨੇ ਪੁੱਛਗਿੱਛ ਦੌਰਾਨ ਮੰਨਿਆ ਹੈ ਕਿ ਉਹ ਜ਼ਿਲ੍ਹਾ ਬਦਾਊਂ ਯੂਪੀ ਤੋਂ ਬਹੁਤ ਚਿਰ ਪਹਿਲਾਂ ਜਿਹੜਾ ਹੈ ਤਿੰਨ ਨਜਾਇਜ਼ ਹਥਿਆਰ ਲੈ ਕੇ ਆਇਆ ਸੀ ਤੇ ਉਸਨੇ 7-8 ਮਹੀਨੇ ਪਹਿਲਾਂ ਸਤਵਿੰਦਰ ਸਿੰਘ ਨੂੰ ਇਹਨਾਂ ਚੋਂ ਇੱਕ ਦੇਸੀ ਪਿਸਤੌਲ 315 ਬੋਰ ਵੇਚਿਆ ਸੀ ਤੇ ਹੁਣ ਉਸਨੇ ਇਹ ਦੋ ਹਥਿਆਰ ਸਤਵਿੰਦਰ ਸਿੰਘ ਉਰਫ ਸੋੜੀ ਨੂੰ ਵੇਚਣੇ ਨੇ, ਜਿਸ ਰਾਹੀਂ ਸਤਵਿੰਦਰ ਸਿੰਘ ਨੂੰ ਵੀ ਇਸ ਕੇਸ ਵਿੱਚ ਨਾਮਜ਼ਦ ਕਰਕੇ ਗ੍ਰਿਫਤਾਰ ਕਰ ਲਿਆ ਗਿਆ ਹੈ। ਤੇ ਉਹਨਾਂ ਨੇ ਦੱਸਿਆ ਹੈ ਕਿ ਉਕਤ ਮੁਲਜ਼ਮ ਪੁਲਿਸ ਰਿਮਾਂਡ ਤੇ ਨੇ, ਜਿਨ੍ਹਾਂ ਪਾਸੋਂ ਇੱਕ ਹਥਿਆਰ ਬਰਾਮਦ ਕਰਨ ਸੰਬੰਧੀ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਪਤਾ ਲਗਾਇਆ ਜਾ ਰਿਹਾ ਹੈ ਕਿ ਯੂਪੀ 'ਚ ਕਿਸ ਕੋਲੋਂ ਨਜਾਇਜ਼ ਅਸਲਾ ਲੈ ਕੇ ਆਉਂਦੇ ਸਨ।
25 ਤਰੀਕ ਨੂੰ ਜੀ ਸਾਡੀ ਇੱਕ ਸੀਆਈਏ ਦੀ ਟੀਮ ਜਿਹੜੀ ਹੈਗੀ ਆ ਜ਼ੀਰਕਪੁਰ ਵਿਖੇ ਮਾੜੇ ਅਨਸਰਾਂ ਦੇ ਚੈਕਿੰਗ ਕਰਨ ਦੌਰਾਨ ਉਹਨਾਂ ਨੂੰ ਇੱਕ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀਗੀ, ਜਿੱਥੇ ਉਹਨਾਂ ਨੂੰ ਪਤਾ ਲੱਗਿਆ ਸੀ ਕਿ ਬਾਦਲ ਕਲੋਨੀ ਇੱਕ ਪੈਂਦੀ ਹੈ ਜ਼ੀਰਕਪੁਰ, ਉੱਥੇ ਇੱਕ ਵਿਅਕਤੀ ਰਹਿੰਦਾ ਸੁਭਾਸ਼ ਕੁਮਾਰ ਨਾਮ ਦਾ, ਜੋ ਕਿ ਪਿੱਛੋਂ ਯੂਪੀ ਦਾ ਰਹਿਣ ਵਾਲਾ ਸੀਗਾ, ਵੀ ਜੋ ਕਿ ਉਹ ਯੂਪੀ ਤੋਂ ਨਜਾਇਜ਼ ਹਥਿਆਰ ਲਿਆ ਕੇ ਜਿਹੜਾ ਹੈਗਾ ਇੱਥੇ ਵੇਚਦਾ ਹੈਗਾ, ਜਿਸ ਤੇ ਸਾਡੀ ਸੀਆਈਏ ਟੀਮ ਨੇ ਨਾਲ ਦੀ ਨਾਲ ਰਿਐਕਟ ਕਰਦੇ ਹੋਏ ਜਿਹੜਾ ਹੈ ਸੁਭਾਸ਼ ਕੁਮਾਰ ਦੇ ਸੰਬੰਧੀ ਰੇਡ ਕੀਤੀ ਗਈ ਤੇ ਜੋ ਕਿ ਸੁਭਾਸ਼ ਕੁਮਾਰ ਮੌਕੇ ਤੇ ਹੀ ਕਾਬੂ ਕੀਤਾ ਗਿਆ ਤੇ ਜਿਸ ਦੇ ਕੋਲੋਂ ਮੌਕੇ ਤੇ ਦੋ ਜਿਹੜੇ ਵੈਪਨ ਹੈ ਰਿਕਵਰ ਕੀਤੇ ਗਏ, ਜੋ ਕਿ ਇੱਕ 315 ਬੋਰ ਦਾ ਦੇਸੀ ਕੱਟਾ ਹੈਗਾ ਤੇ ਇੱਕ ਇੰਡੀਅਨ ਮੇਡ ਪਿਸਟਲ 32 ਬੋਰ ਦਾ ਹੈਗਾ। 32 ਬੋਰ ਦੇ ਨਾਲ ਦੇ ਦੋ ਕਾਰਤੂਸ ਬਰਾਮਦ ਹੋਏ ਸੀ ਮੌਕੇ ਤੇ, ਤੇ ਜਿਹੜਾ 315 ਬੋਰ ਦਾ ਕੱਟਾ ਹੈਗਾ ਉਹਦੇ ਸੱਤ ਕਾਰਤੂਸ ਜਿਹੜੇ ਮੌਕੇ ਤੇ ਬਰਾਮਦ ਹੋਏ ਸੀਗੇ ਤੇ ਨਾਲ ਪਿਸਟਲ ਦੀਆਂ ਦੋ ਮੈਗਜ਼ੀਨ ਵੀ ਸੀਗੀਆਂ, ਜੋ ਕਿ ਸੁਭਾਸ਼ ਕੁਮਾਰ ਨੂੰ ਬਾਅਦ 'ਚ ਕਸਟਡੀ ਲੈ ਕੇ ਕਾਰਵਾਈ ਅਮਲ ਲਿਆਂਦੇ ਹੋਏ ਜਿਹੜੀ ਇਹਦੀ ਪੁੱਛਗਿੱਛ ਕੀਤੀ ਗਈ ਸੀਗੀ, ਜੋ ਕਿ ਸੁਭਾਸ਼ ਕੁਮਾਰ ਦੀ ਪੁੱਛਗਿੱਛ ਜਿਹੜੀ ਮੁੱਢਲੀ ਪੁੱਛਗਿੱਛ ਹੈ ਉਹਦੇ 'ਚ ਇਹ ਗੱਲ ਸਾਹਮਣੇ ਆਈ ਸੀਗੀ ਵੀ ਜਿਹੜਾ ਇਹ ਹੈਗਾ ਇਹ ਸ਼ੁਰੂ 'ਚ ਪਹਿਲਾਂ ਤਿੰਨ ਵੈਪਨ ਜਿਹੜਾ ਹੈਗਾ ਯੂਪੀ ਤੋਂ ਲੈ ਕੇ ਆਇਆ ਸੀਗਾ, ਜੋ ਕਿ 6-7 ਮਹੀਨੇ ਪਹਿਲਾਂ ਇਹਨੇ ਇੱਕ ਜੀਰਕਪੁਰ ਦੇ ਸਤਿੰਦਰ ਸਿੰਘ ਨਾਂ ਦਾ ਵਿਅਕਤੀ ਸੀਗਾ, ਜਿਸ ਨੂੰ ਇਹਨੇ ਇੱਕ ਦੇਸੀ ਕੱਟਾ ਜਿਹੜਾ ਪਹਿਲਾਂ ਵੇਚਿਆ ਹੋਇਆ ਸੀਗਾ, ਜੋ ਕਿ ਨਾਲ ਦੀ ਨਾਲ ਇਹਦੀ ਪੁੱਛਗਿੱਛ ਦੇ ਬਿਨਾਂ ਤੇ ਸਤਿੰਦਰ ਸਿੰਘ ਤੇ ਵੀ ਰੇਡ ਕੀਤੀ ਗਈ ਹੈ, ਜਿਹੜਾ ਉਹਨੂੰ ਵੀ ਮੌਕੇ ਤੇ ਅਰੈਸਟ ਕੀਤਾ ਗਿਆ। ਸਤਿੰਦਰ ਸਿੰਘ ਨੇ ਜਿਹੜਾ ਵੈਪਨ ਹੈ ਅੱਗੇ ਕਿਸੇ ਨੂੰ ਵੇਚਿਆ ਜਾਂ ਸਪਲਾਈ ਕੀਤੀ ਗਈ ਹੈ, ਉਹ ਹੁਣ ਇਹ ਦੋਨੋਂ ਦੋਸ਼ੀ ਸਾਡੇ ਕੋਲ ਰਿਮਾਂਡ ਤੇ ਹੈਗੇ ਨੇ, ਦੋਨਾਂ ਦੀ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਜੋ ਵੀ ਅੱਗੇ ਕਿਹਨਾਂ ਕਿਹਨਾਂ ਨੂੰ ਇਹਨਾਂ ਨੇ ਵੇਚਣੇ ਸੀਗੇ, ਕੀ ਕੀ ਇਹਨਾਂ ਦੇ ਲਿੰਕ ਸੀਗੇ ਤੇ ਪਿੱਛੋਂ ਕਿਹੜੇ ਜਿਹੜੇ ਹੈਗੇ ਆ ਜਿਨ੍ਹਾਂ ਤੋਂ ਇਹ ਲੈ ਕੇ ਆਏ ਨੇ, ਉਹ ਸਾਰਾ ਇਹਨਾਂ ਦੀ ਪੁੱਛਗਿੱਛ ਲਿਆ ਕੇ ਜਿਹੜਾ ਅੱਗੇ ਤਫਤੀਸ਼ ਨੂੰ ਅਮਲ ਵਿੱਚ ਲਿਆਂਦਾ ਜਾ ਰਿਹਾ।
ਰਹਿਣ ਵਾਲਾ ਜੀ ਇਹ?
ਇਹ ਪਿੱਛੋਂ ਵੈਸੇ ਯੂਪੀ ਦਾ ਰਹਿਣ ਵਾਲਾ ਹੈਗਾ ਜੀ। ਇਹ ਦੋ ਭਰਾ ਨੇ, ਇੱਕ ਭਰਾ ਇਹਦਾ ਪਿੱਛੇ ਪਿੰਡ ਹੀ ਰਹਿੰਦਾ ਹੈਗਾ ਤੇ ਇਹ ਆਪ ਇੱਥੇ ਕਾਫੀ ਸਮੇਂ ਤੋਂ ਰਹਿ ਰਿਹਾ ਜੀ।
ਤੇ ਸਤਿੰਦਰ ਜੀ?
ਸਤਿੰਦਰ ਵੀ ਉੱਥੇ ਜੀਰਕਪੁਰ 'ਚ ਹੀ ਰਹਿੰਦਾ ਹੈਗਾ ਜੀ। ਉਹ ਆਪਾਂ ਨੂੰ ਬਾਲਾਜੀ ਇੰਕਲੇਵ ਪੈਂਦਾ ਹੈ ਜੀਰਕਪੁਰ, ਉਹ ਉੱਥੇ ਦਾ ਰਹਿਣ ਵਾਲਾ ਹੈਗਾ ਜੀ।
ਹੋਰ ਕੋਈ ਪਹਿਲਾਂ ਵੀ ਇਹਨਾਂ ਦੇ ਕ੍ਰਾਈਮ ਦੇ ਮੁਕੱਦਮੇ ਦਰਜ?
ਹਾਲੇ ਫਿਲਹਾਲ ਇੱਦਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ ਹੈ। ਬਾਕੀ ਫਿਰ ਵੀ ਆਪਣਾ ਪਿੱਛੋਂ ਯੂਪੀ ਤੋਂ ਵੀ ਇਹਨਾਂ ਦਾ ਰਿਕਾਰਡ ਪਤਾ ਕਰਾਇਆ ਜਾ ਰਿਹਾ ਤੇ ਹੋਰ ਵੀ ਚੈੱਕ ਕੀਤਾ ਜਾ ਰਿਹਾ। ਜੇ ਐਸੀ ਗੱਲ ਸਾਹਮਣੇ ਜੋ ਵੀ ਸਾਹਮਣੇ ਆਏਗੀ, ਉਹ ਤੁਹਾਡੇ ਨਾਲ ਸ਼ੇਅਰ ਕੀਤੀ ਜਾਊਗੀ।
ਸਰ, ਕੰਮ ਕੀ ਕਰਦੇ ਸੀ? ਇਕੱਲੇ ਹਥਿਆਰਾਂ ਦਾ ਹੀ ਕੰਮ ਤਾਂ ਹੋਰ ਪਾਰਟ ਟਾਈਮ ਕੋਈ ਕੰਮ ਆ?
ਬਾਕੀ ਪਾਰਟ ਟਾਈਮ ਜੀ ਆਪਣੀ ਦਿਹਾੜੀਦਾਰ ਜਾਂ ਕੁਝ ਵੀ ਉਹ ਨਾਲ ਕਰਦੇ ਸੀਗੇ, ਬਾਕੀ ਵੈਪਨ ਸਪਲਾਈ ਕਰਦੇ ਸੀ।
ਕਿਹੜੀ ਧਾਰਾ ਤੇ ਸੀ ਮੈਂ?
ਇਹ ਆਰਮਜ਼ ਐਕਟ ਦੇ ਤਹਿਤ ਜਿਹੜਾ ਹੈਗਾ 2554 59 ਐਕਟ, ਆਰਮਜ਼ ਐਕਟ ਦੇ ਤਹਿਤ ਇਹਨਾਂ ਪਰਚਾ ਦਰਜ ਕੀਤਾ ਗਿਆ।
ਸਰ, ਕੋਰਟ ਨੂੰ ਪੇਸ਼ ਕਰਦੇ ਜੀ?
ਅੱਗੇ ਇੱਕ ਵਾਰੀ ਪੇਸ਼ ਕਰਕੇ ਜੀ ਇਹਨਾਂ ਦਾ ਇਹ ਸਾਡੇ ਕੋਲ ਹੁਣ ਰਿਮਾਂਡ ਤੇ ਆ ਤੇ ਜਿਹੜੀ ਇਹਨਾਂ ਦੀ ਅਗਲੀ ਪੁੱਛਗਿੱਛ ਹੈ ਉਹ ਕੀਤੀ ਜਾ ਰਹੀ ਹੈ ਜੀ।
ਕਿੰਨੇ ਦਿਨ ਦਾ ਰਿਮਾਂਡ ਹੈ ਸਰ?
ਇੱਕ ਦਿਨ ਦਾ ਰਿਮਾਂਡ ਹੈਗਾ ਜੀ।